ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਆਪਣੇ YouTube channel G K Academy Punjab ਤੇ। ਦੋਸਤੋ, ਬਹੁਤ ਸਾਰੇ ਦੋਸਤਾਂ ਨੂੰ ਦਿੱਕਤ ਆ ਰਹੀ ਹੈ ਕਿ ਜਦੋਂ ਆਪਾਂ ਕੋਈ ਵੀ YouTube ਦੇ ਉੱਤੇ ਵੀਡੀਓ ਲਾਉਂਦੇ ਹਾਂ ਤਾਂ ਉਹਦੇ ਵਿੱਚ ਇੰਗਲਿਸ਼ ਦੇ ਵਿੱਚ ਵੀਡੀਓ ਚੱਲ ਪੈਂਦੀ ਆ। ਜਿੱਦਾਂ ਕਿ ਤੁਸੀਂ ਬਹੁਤ ਸਾਰੇ ਦੋਸਤਾਂ ਨੇ ਇਹ ਚੀਜ਼ ਦੀ Query ਪਾਈ ਸੀ ਕਿ ਇੰਗਲਿਸ਼ ਦੇ ਵਿੱਚ ਕਿਉਂ ਸ਼ੋਅ ਹੁੰਦਾ।
Hello friends, welcome to our YouTube channel G K Academy Punjab. Today, we have started.
ਸੋ ਜੀ ਮੈਂ ਤੁਹਾਨੂੰ ਦੱਸਣ ਲੱਗਿਆ ਜੀ, ਆਹ ਕਮੈਂਟ ਵੀ ਆਇਆ ਹੋਇਆ। ਸਭ ਤੋਂ ਪਹਿਲਾਂ ਤਾਂ ਜੀ ਤੁਸੀਂ ਕੀ ਕਰਨਾ ਵਾ, ਇਹਦੇ ਵਿੱਚ ਇਹਦੀ ਸੈਟਿੰਗ ਦੇ ਵਿੱਚ ਜਾਣਾ ਆਪਣੇ YouTube ਦੀ, ਅਤੇ ਆਹ ਨੀਚੇ ਜਿਹੜਾ ਚਾਰ ਨੰਬਰ ਦੇ ਪੁਆਇੰਟ ਆ ਆਡੀਓ ਟਰੈਕ, ਠੀਕ ਆ, ਇਹਦੇ 'ਚ ਇੰਗਲਿਸ਼ ਯੂ ਐਸ ਆ ਆਟੋ ਡਬਡ, ਤਾਂ ਆਡੀਓ ਟਰੈਕ ਆ ਜਿਹੜਾ ਉਹ ਕਰ ਲੈਣਾ ਤੁਸੀਂ ਪੰਜਾਬੀ, ਠੀਕ ਹੈ ਜੀ, ਪੰਜਾਬੀ ਜਾਂ ਜੋ ਵੀ ਤੁਹਾਡਾ ਕੋਈ ਵੀ ਵੀਡੀਓ ਤੁਸੀਂ ਦੇਖਦੇ ਹੋ ਪੰਜਾਬੀ ਟਰੈਕ ਕਰਕੇ ਉਸ ਤੋਂ ਬਾਅਦ ਤੁਸੀਂ ਕਰਾਓਗੇ ਤਾਂ ਉਹ ਦੁਬਾਰਾ ਤੋਂ ਉਹੀ ਓਰੀਜਨਲ ਲੈਂਗੁਏਜ ਦੇ ਵਿੱਚ ਤੁਹਾਡਾ ਇਹ ਚੱਲ ਪਏਗੀ, ਠੀਕ ਹੈ ਜੀ।
ਮੰਥਲੀ ਆਪਾਂ ਕਰੰਟ ਅਫੇਅਰ ਦੀ ਸੀਰੀਜ਼ ਸਪੀਡੀ ਕਰੰਟ ਅਫੇਅਰ ਦੋ ਹਜ਼ਾਰ ਪੱਚੀ ਸ਼ੁਰੂ ਕੀਤੀ ਸੀ।
ਸੋ ਇਹ ਸੀਗੀ ਕਿਉਂਕਿ ਬਹੁਤ ਸਾਰੇ ਬੱਚਿਆਂ ਨੂੰ ਨਹੀਂ ਪਤਾ ਲੱਗ ਰਿਹਾ ਸੀ, ਕੁਛ ਬੱਚਿਆਂ ਨੂੰ ਤਾਂ ਪਤਾ ਲੱਗ ਗਿਆ ਸੀ। ਸੋ ਇਹਦੇ ਰਿਗਾਰਡਿੰਗ ਮੈਸੇਜ ਵੀ ਆ ਰਹੇ ਸੀ, ਤਾਂ ਕਰਕੇ ਮੈਂ ਕਿਹਾ ਵੀ ਚਲੋ ਇੱਕ ਵੀਡੀਓ ਬਣਾ ਦਿੰਦੇ ਹਾਂ, ਠੀਕ ਹੈ ਜੀ। ਧੰਨਵਾਦ ਜੀ। ਬਾਕੀ ਆਪਣੀ ਵੀਡੀਓਜ਼ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ ਜੀ, ਠੀਕ ਹੈ ਜੀ, ਤਾਂ ਕਿ ਅੱਗੇ ਜਾ ਕੇ ਜੋ ਕਿ ਨੈਕਸਟ ਜਿਹੜੀਆਂ ਕਰੰਟ ਅਫੇਅਰਸ ਦੀਆਂ ਸੀਰੀਜ਼ ਆਉਣੀਆਂ ਨੇ, ਆਪਾਂ ਹੋਰ ਵਧੀਆ ਤੋਂ ਵਧੀਆ ਕੰਟੈਂਟ ਤੁਹਾਡੇ ਲਈ ਕਰ ਸਕੀਏ। ਧੰਨਵਾਦ ਜੀ।